ਕਿਸਾਨ ਭਰਾਵੋ, ਆਹ ਦੇਖੋ ਕਰਚੇ ਸਾਰੇ ਵਿੱਚ ਵਾਹੇ ਹੋਏ ਨੇ ਕਣਕ ਦੇ, ਕਿਉਂਕਿ ਕਈ ਵੀਰ ਅੱਗ ਲਾ ਕੇ ਭਰਾਵੋ ਆਹ ਸਾਰੇ ਦਰਖਤ ਨੇ ਜਿਹੜੇ ਇਹ ਮਚਾ ਦਿੰਦੇ ਨੇ। ਇਹ ਪਰ ਜਿਹੜੇ ਦਰਖਤ ਨੇ ਇਹ ਭਰਾਵੋ, ਇਹਨਾਂ ਕਾਰਨ ਆਪਾਂ ਜ਼ਿੰਦਗੀ ਜਿਉਂ ਰਹੇ ਹਾਂ, ਇਹਨਾਂ ਕਰਕੇ ਆਪਾਂ ਸਾਹ ਰਹੇ ਨੇ ਲੈ ਰਹੇ ਹਾਂ, ਪਰ ਸਾਨੂੰ ਕੋਈ ਫਰਕ ਨਹੀਂ ਪਿਆ ਭਰਾਵੋ। ਆਹ ਦੇਖ ਲਓ, ਸਾਰੇ ਦਰਖਤਾਂ ਦਾ ਕਿਤੇ ਇੱਕ ਵੀ ਪੱਤਾ ਆਪਾਂ ਨੇ ਮੱਚਣ ਨਹੀਂ ਦਿੱਤਾ। ਸਭ ਤੋਂ ਵੱਧ ਦਰਖਤ ਇਸ ਖੇਤ ਦੇ ਮੱਥੇ ਨੇ, ਸੜਕ ਦੇ ਉੱਪਰ ਕੋਈ ਵੀ ਦਰਖਤ ਨਹੀਂ ਮੱਚਣ ਦਿੱਤਾ। ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਵੀ ਯਾਰ ਜੇ ਨਾੜ ਨੂੰ ਅੱਗ ਲਾਉਣੇ ਹੋ ਤਾਂ ਭਰਾਵੋ ਦੋ ਦੋ ਤਿੰਨ ਤਿੰਨ ਹਲਾਈਆਂ ਦਰਖਤਾਂ ਲਵੋ ਜ਼ਰੂਰ ਵਾਹ ਦਿਆ ਕਰੋ, ਤਾਂ ਕਿ ਜਿਹੜੇ ਆਪਣੇ ਦਰਖਤ ਨੇ ਇਹ ਨਾ ਮੱਚ ਸਕਣ, ਵਧੀਆ ਫੁੱਟਣ, ਵਧੀਆ ਹਰੇ ਭਰੇ ਰਹਿਣ। ਇਸ ਕਰਕੇ ਭਰਾਵੋ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹ ਗੱਲਾਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਹ ਦਰਖਤਾਂ ਕਰਕੇ ਆਪਾਂ ਜੀ ਰਹੇ ਹਾਂ ਭਰਾਵੋ। ਇਹ ਨਾ ਹੋਇਆ ਕਰੋ ਵੀ ਅੱਗ ਲਾਤੀ, ਆਪਦੇ ਘਰੇ ਚੱਲੇ ਗਏ। ਜੇ ਦਰਖਤ ਮੱਚਦੇ ਨੇ ਭਰਾਵੋ ਤਾਂ ਬਹੁਤ ਵੱਡਾ ਆਪਣਾ ਨੁਕਸਾਨ ਹੁੰਦਾ। ਜੇ ਕੋਈ ਅੱਗ ਲਾਉਂਦਾ ਵੀ ਹੈ, ਚਲੋ ਨਹੀਂ ਮਜਬੂਰੀ ਹੈ, ਕਿਸੇ ਨੂੰ ਸਰਦਾ ਨਹੀਂ, ਤਾਂ ਦਰਖਤਾਂ ਲਵੇ ਘੱਟੋ ਘੱਟ ਦੋ ਦੋ ਗੇੜੇ ਤਵੀਆਂ ਦੇ ਦੇ ਦਿਆ ਕਰੋ, ਤਾਂ ਕਿ ਇਹਨਾਂ ਨੂੰ ਨਾ ਮਚਾਇਆ ਕਰੋ ਭਰਾਵੋ। ਇਹ ਜੇ ਇਸ ਲੋਟ ਮੱਚੀ ਗਏ ਤਾਂ ਬਹੁਤ ਵੱਡਾ ਨੁਕਸਾਨ ਹੋਊਗਾ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਆਪਾਂ ਕਿਹਨੂੰ ਦਰਖਤ ਮਚਾ ਕੇ ਕਿਹਨੂੰ ਦਿਖਾਉਂਦੇ ਹਾਂ ਭਰਾਵੋ ਵੀ ਦਰਖਤ ਮਚਾਓ ਤੇ ਆਪਣੇ ਆਉਣ ਵਾਲੀਆਂ ਨਸਲਾਂ ਨੂੰ ਕਿਵੇਂ ਬਚਾਵਾਂਗੇ ਆਪਾਂ ਜੇ ਇਹ ਹਾਲ ਹੁੰਦਾ ਰਿਹਾ। ਧੰਨਵਾਦ ਜੀ।